ਪਾਕਿਸਤਾਨ ਦੀ ਪਹਿਲੀ ਹਿੰਦੂ ਕੁੜੀ ਮਨੀਸ਼ਾ ਰੋਪੇਟੇ ਨੂੰ ਸਿੰਧ ਵਿੱਚ ਡਿਪਟੀ ਸੁਪਰਡੈਂਟ ਆਫ ਪੁਲਿਸ ਨਿਯੁਕਤ ਕੀਤਾ ਗਿਆ। ਸਰਹੱਦ ਪਾਰਲੇ ਸੂਤਰਾਂ ਅਨੁਸਾਰ ਰੋਪੇਟਾ ਨੇ ਨਾ ਸਿਰਫ ਪਾਕਿਸਤਾਨ ਦੀਆਂ ਪੁਸ਼ਤੈਨੀ ਪਾਬੰਦੀਆਂ ਨੂੰ ਤੋੜਿਆ, ਸਗੋਂ ਛੱਬੀ ਸਾਲ ਦੀ ਉਮਰ ਦੇ ਵਿੱਚ ਸਰਕਾਰੀ ਅਹੁਦੇ ਤੇ ਨਿਯੁਕਤ ਹੋਣ ਵਾਲੀ ਪਹਿਲੀ ਹਿੰਦੂ ਔਰਤ ਬਣ ਕੇ ਸਭ ਨੂੰ ਹੈਰਾਨ ਕਰ ਦਿੱਤਾ। ਉਸ ਨੂੰ ਵੀਹ ਸੌ ਬਾਈ ਦੇ ਵਿੱਚ ਸਿੰਧ ਸੂਬੇ ਵਿੱਚ ਉੱਚ ਅਹੁਦੇ ਤੇ ਨਿਯੁਕਤ ਕੀਤਾ ਗਿਆ ਸੀ। ਡੀਐਸਪੀ ਵਜੋਂ ਆਪਣੀ ਨਿਯੁਕਤੀ ਤੋਂ ਬਾਅਦ ਰੋਪੇਟੇ ਨੇ ਕਿਹਾ ਕਿ ਬਚਪਨ ਤੋਂ ਹੀ ਮੈਂ ਆਪਣੇ ਅਤੇ ਮੇਰੀਆਂ ਭੈਣਾਂ ਨੇ ਪੁਰਖਿਆਂ ਦਾ ਉਹੀ ਪੁਰਾਣਾ ਸਿਸਟਮ ਦੇਖਿਆ, ਜਿੱਥੇ ਕੁੜੀਆਂ ਨੂੰ ਕਿਹਾ ਜਾਂਦਾ ਹੈ ਕਿ ਜੇਕਰ ਉਹ ਪੜ੍ਹ ਕੇ ਕੰਮ ਕਰਨਾ ਚਾਹੁੰਦੀਆਂ ਹਨ ਤਾਂ ਉਹ ਅਧਿਆਪਕ ਜਾਂ ਡਾਕਟਰ ਹੀ ਬਣ ਸਕਦੀਆਂ ਨੇ। ਮਨੀਸ਼ਾ ਰੋਪੇਟੇ ਜੈਕਬਾਬਾਦ, ਸਿੰਧ 'ਚ ਇੱਕ ਮੱਧ ਵਰਗੀ ਪਰਿਵਾਰ ਨਾਲ ਸੰਬੰਧਿਤ ਹੈ। ਉਹਨਾਂ ਦਾ ਮਿਸ਼ਨ ਇਸ ਧਾਰਨਾ ਨੂੰ ਦੂਰ ਕਰਨਾ ਹੈ ਕਿ ਕੁੜੀਆਂ ਤੇ ਔਰਤਾਂ ਨੂੰ ਪੁਲਿਸ ਬਲ ਜਾਂ ਜ਼ਿਲ੍ਹਾ ਅਦਾਲਤ ਵਿੱਚ ਸੇਵਾ ਕਰਨ ਦਾ ਸੁਪਨਾ ਨਹੀਂ ਲੈਣਾ ਚਾਹੀਦਾ। ਉਸਨੇ ਕਿਹਾ ਕਿ ਸਾਡੇ ਸਮਾਜ 'ਚ ਔਰਤਾਂ ਸਭ ਤੋਂ ਵੱਧ ਜ਼ੁਲਮ ਦਾ ਸ਼ਿਕਾਰ ਹੁੰਦੀਆਂ ਨੇ ਅਤੇ ਬਹੁਤ ਸਾਰੇ ਅਪਰਾਧਾਂ ਦਾ ਨਿਸ਼ਾਨਾ ਬਣ ਜਾਂਦੀਆਂ ਨੇ ਅਤੇ ਮੈਂ ਪੁਲਿਸ ਵਿੱਚ ਭਰਤੀ ਹੋਈ ਕਿਉਂਕਿ ਮੈਨੂੰ ਲੱਗਦਾ ਹੈ ਕਿ ਸਾਨੂੰ ਆਪਣੇ ਸਮਾਜ ਵਿੱਚ ਰੱਖਿਅਕ ਔਰਤਾਂ ਦੀ ਲੋੜ ਹੈ। ਮਨੀਸ਼ਾ ਰੋਪੇਟੇ ਦੇ ਪਿਤਾ ਜੈਕਬਾਬਾਦ ਵਿੱਚ ਵਪਾਰੀ ਸਨ। ਉਹਨਾਂ ਦੀ ਮੌਤ ਤੋਂ ਬਾਅਦ ਉਸ ਦੀ ਮਾਂ ਬੱਚਿਆਂ ਨੂੰ ਕਰਾਚੀ ਲੈ ਆਈ। ਮਨੀਸ਼ਾ ਦੀਆਂ ਤਿੰਨ ਭੈਣਾਂ ਤੇ ਇੱਕ ਭਰਾ, ਜੋ ਸਾਰੇ ਮੈਡੀਕਲ ਖੇਤਰ ਦੇ ਵਿੱਚ ਨੇ। Manisha Ropeta ਲਈ ਡਾਕਟਰ ਬਣਨ ਦੇ ਦਰਵਾਜ਼ੇ ਉਦੋਂ ਹੀ ਬੰਦ ਹੋ ਗਏ ਜਦੋਂ ਉਹ ਐਮ ਬੀ ਬੀ ਐਸ ਦੀ ਪ੍ਰਵੇਸ਼ ਪ੍ਰੀਖਿਆ 'ਚ ਸਿਰਫ ਇੱਕ ਅੰਕ ਨਾਲ ਫੇਲ ਹੋ ਗਈ। ਉਸਨੇ ਕਿਹਾ ਕਿ ਉਦੋਂ ਮੈਂ ਆਪਣੇ ਪਰਿਵਾਰ ਨੂੰ ਦੱਸਿਆ ਕਿ ਮੈਂ ਫਿਜ਼ੀਕਲ ਥੈਰੇਪੀ ਦੀ ਡਿਗਰੀ ਕਰ ਰਹੀ ਹਾਂ, ਪਰ ਉਸ ਸਮੇਂ ਮੈਂ ਸਿੰਧ ਪਬਲਿਕ ਸਰਵਿਸ ਕਮਿਸ਼ਨ ਦੀ ਪ੍ਰੀਖਿਆ ਲਈ ਤਿਆਰੀ ਕੀਤੀ ਅਤੇ ਚਾਰ ਸੌ ਅਠਾਹਠ ਉਮੀਦਵਾਰਾਂ ਚੋਂ ਸੋਲ੍ਹਵਾਂ ਰੈਂਕ ਹਾਸਲ ਕਰਕੇ ਪਾਸ ਹੋ ਗਈ। ਪਾਕਿਸਤਾਨ ਦੀ ਪਹਿਲੀ ਮਹਿਲਾ ਹਿੰਦੂ ਡੀਐਸਪੀ ਬਣਨ ਦੇ ਆਪਣੇ ਸਫ਼ਰ ਤੇ ਰੋਪੇਟਾ ਨੇ ਮੰਨਿਆ ਕਿ ਇੱਕ ਹਿੰਦੂ ਕੁੜੀ ਲਈ ਪਾਕਿਸਤਾਨ 'ਚ ਚੰਗੀ ਨੌਕਰੀ ਪ੍ਰਾਪਤ ਕਰਨਾ ਆਸਾਨ ਨਹੀਂ ਸੀ, ਪਰ ਉਸਦੇ ਉੱਚ ਅਧਿਕਾਰੀਆਂ ਤੇ ਸਹਿਯੋਗੀਆਂ ਨੇ ਉਸ ਨੂੰ ਸਤਿਕਾਰ ਨਾਲ ਪੇਸ਼ ਕੀਤਾ ਅਤੇ ਹਰ ਸਮੇਂ ਉਸ ਦਾ ਸਮਰਥਨ ਕੀਤਾ।
Subscribe to One India channel and never miss an update.